ਪੰਜਾਬ ਪੁਲਿਸ ਦੇ ਤਿੰਨ ਇੰਸਪੈਕਟਰਾਂ ਨੇ ਬੁੱਚੜਾਂ ਵਾਂਗ ਫੌਜ ਦਾ ਕਰਨਲ ਕੁੱਟਤਾ। ਤੇ ਕਹਾਣੀ ਹੈ ਇਹ 14 ਤਰੀਕ ਦੀ ਆ, ਬੀਤੇ 2 ਦਿਨ ਪਹਿਲਾਂ ਦੀ। ਤੇ ਕਰਨਲ ਨੂੰ ਕੁੱਟਿਆ ਕਿਉਂ? ਕਹਿੰਦੇ ਢਾਬੇ ਤੋਂ ਰੋਟੀ ਖਾ ਕੇ ਨਿਕਲ ਰਿਹਾ ਸੀਗਾ ਤੇ ਉਹਨੂੰ ਕਾਰ ਪਾਰਕਿੰਗ ਦੇ ਚੱਕਰ ਦੇ ਵਿੱਚ ਕਹਿੰਦੇ ਜੀ, ਤਿੰਨ ਇੰਸਪੈਕਟਰ ਕਹਿੰਦੇ ਕਿ ਸਾਨੂੰ ਫੌਜ ਦਾ ਕਰਨਲ ਗਾਲਾਂ ਕੱਢਦਾ ਸੀ। ਤੇ ਹੁਣ ਦੱਸਣਾ ਤੁਸੀਂ ਐ, ਮੇਰੇ ਮੁਤਾਬਕ ਚੰਗਾ ਹੋਇਆ ਕਿ ਜਿਹੜਾ ਫੌਜ ਦਾ ਕਰਨਲ ਤਿੰਨ ਇੰਸਪੈਕਟਰਾਂ ਨੇ ਕੁੱਟਤਾ। ਹੁਣ ਚੰਗਾ ਕਿਉਂ ਹੋਇਆ? ਕਿਉਂਕਿ ਜਿਹੜੇ ਸਿਪਾਹੀ, ਹੌਲਦਾਰ, ਸੂਬੇਦਾਰ ਤਾਂ ਰੋਜ਼ ਹੀ ਪੰਜਾਬ ਪੁਲਿਸ ਵਾਲੇ ਕਿਤੇ ਨਾ ਕਿਤੇ ਕੁੱਟਦੇ ਆ। ਅੱਜ ਤੱਕ ਕੰਨਾਂ ਤੇ ਜੂੰ ਨਹੀਂ ਸਰਕੀ, ਨਾ ਫੌਜ ਦੇ, ਨਾ ਮੋਦੀ ਦੇ ਤੇ ਨਾ ਹੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ। ਜੇਕਰ ਅੱਜ ਪੰਜਾਬ ਪੁਲਿਸ ਦੇ ਤਿੰਨ ਇੰਸਪੈਕਟਰਾਂ ਨੇ ਕਰਨਲ ਨੂੰ ਕੁੱਟਿਆ ਤੇ ਹੋ ਸਕਦਾ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ, ਮੋਦੀ ਦੇ, ਫੌਜ ਦੇ ਜਨਰਲਾਂ ਦੇ ਤੇ ਜਾਂ ਪੂਰੀ ਭਾਰਤੀ ਫੌਜ ਦੇ, ਹੋ ਸਕਦਾ ਉਹਨਾਂ ਤੇ ਕੰਨਾਂ ਤੇ ਜੂੰ ਸਰਕ ਜੇ। ਸਿਪਾਹੀ ਹੌਲਦਾਰ ਰੋਜ਼ ਕੁੱਟਦੀ ਆ ਪੰਜਾਬ ਪੁਲਿਸ। ਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ, ਵੈਸੇ ਇਹ ਮੰਦਭਾਗੀ ਘਟਨਾ ਹੈ। ਜੇਕਰ ਫੌਜ ਦਾ ਕਰਨਲ ਭਾਰਤ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਸੇਫ ਨਹੀਂ ਹੈ ਤੇ ਇਹ ਪੰਜਾਬ ਪੁਲਿਸ ਵਾਲੇ ਸਿਪਾਹੀ, ਨਾਇਕ, ਹੌਲਦਾਰਾਂ ਨੂੰ ਕੀ ਸਮਝਦੇ ਹੋਣਗੇ? ਕਿਉਂਕਿ ਰੋਜ਼ ਦੀਆਂ ਘਟਨਾਵਾਂ। ਤੇ ਆਪਾਂ ਮੇਨ ਘਟਨਾ ਤੇ ਆਈਏ, ਜਿਹੜੀ ਅੱਜ ਕਰਨਲ ਕੁੱਟਿਆ ਗਿਆ ਪਟਿਆਲੇ ਦੇ ਵਿੱਚ। ਕਰਨਲ ਨੂੰ ਕੁੱਟਿਆ ਕਿਉਂ? ਕਮੈਂਟ ਬਾਕਸ ਦੇ ਵਿੱਚ ਵੀਡੀਓ ਵੀ ਸ਼ੇਅਰ ਕਰਾਂਗੇ। ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿੰਨੀਆਂ ਵੀ ਫੁਟੇਜ ਸਾਹਮਣੇ ਆਉਣਗੀਆਂ ਤੁਹਾਡੇ ਰੂਬਰੂ ਕਰਾਂਗੇ। ਤੇ ਕਮੈਂਟ ਕਰਕੇ ਜਰੂਰ ਦੱਸੀ ਜਾਇਓ, ਕਿਉਂਕਿ ਪੰਜਾਬ ਪੁਲਿਸ ਦੇ ਤਿੰਨੋਂ ਇੰਸਪੈਕਟਰ ਇਹ ਕਹਿੰਦੇ ਆ ਕਿ ਜੀ ਸਾਨੂੰ ਫੌਜ ਦੇ ਕਰਨਲ ਨੇ ਗਾਲ ਕੱਢੀ। ਤੇ ਕਮੈਂਟਾਂ ਦੇ ਵਿੱਚ ਤੁਸੀਂ ਦੱਸਣਾ ਹੈ ਕਿ ਫੌਜ ਦੇ ਜਿਹੜੇ ਖਾਸ ਕਰਕੇ ਅਫਸਰ ਤੇ ਜਾਂ ਕੋਈ ਫੌਜ ਦਾ ਸਿਪਾਹੀ, ਹੌਲਦਾਰ, ਸੂਬੇਦਾਰ ਜਾਂ ਕੈਪਟਨ ਗਾਲਾਂ ਕੱਢਦੇ ਮਿਲਦੇ ਆ ਤੇ ਜਾਂ ਫਿਰ ਤੁਹਾਨੂੰ ਪੰਜਾਬ ਪੁਲਿਸ ਵਾਲੇ ਗਾਲਾਂ ਕੱਢਦੇ ਮਿਲਦੇ ਆ, ਕਮੈਂਟ ਬਾਕਸ ਦੇ ਵਿੱਚ ਜਰੂਰ ਦੱਸਿਓ ਤੇ ਇਸ ਵੀਡੀਓ ਨੂੰ ਸ਼ੇਅਰ ਵੀ ਕਰੀ ਜਾਇਓ। ਜੇਕਰ ਅੱਜ ਤੁਸੀਂ ਭਾਰਤ ਦੇ ਵਿੱਚ ਸੇਫ ਬੈਠੇ ਹੋ ਤਾਂ ਇੱਕ ਫੌਜ ਦੀ ਬਦੌਲਤ ਬੈਠੇ ਹੋ। ਤੇ ਮੈਂ ਤਾਂ ਲੱਖ ਲਾਹਨਤ ਕਹਿਣਾ ਸਾਡੇ ਮੋਦੀ ਦੇ, ਲੱਖ ਲਾਹਨਤ ਅਮਿਤ ਸ਼ਾਹ ਦੇ, ਲੱਖ ਲਾਹਨਤ ਭਗਵੰਤ ਮਾਨ ਦੇ, ਜਿਹੜਾ ਅੱਜ ਇਹ ਤੁਸੀਂ ਦੇਖ ਰਹੇ ਹੋ ਕਿ ਇੱਕ ਕਰਨਲ ਫੌਜ ਦਾ ਪਟਿਆਲੇ ਦੇ ਵਿੱਚ ਕੁੱਟ ਦਿੱਤਾ ਗਿਆ ਤੇ ਇਹਨਾਂ ਦੇ ਮੂੰਹ ਦੇ ਵਿੱਚੋਂ ਹਜੇ ਤੱਕ ਕੋਈ ਆਵਾਜ਼ ਨਹੀਂ ਆਈ। ਤੇ ਇਹਨਾਂ ਦੇ ਮੂੰਹ ਚੋਂ ਆਵਾਜ਼ ਆਉਣੀ ਚਾਹੀਦੀ ਆ। ਜਿਹੜੇ ਤਿੰਨੋਂ ਇੰਸਪੈਕਟਰਾਂ ਨੇ ਇੱਕ ਕਰਨਲ ਨੂੰ ਕੁੱਟਿਆ, ਉਹਨਾਂ ਨੂੰ ਡਿਸਮਿਸ ਕਰਕੇ ਪਰਮਾਨੈਂਟ ਘਰ ਭੇਜਣਾ ਚਾਹੀਦਾ। ਮੇਰੀ ਮੰਗ ਇਹ ਆ। ਤੇ ਜੇ ਹੋਰ ਵੀ ਕੋਈ ਫੌਜ ਦੇ ਉੱਪਰ ਹੱਥ ਉਠਾਉਂਦਾ ਹੈ, ਠੀਕ ਹੈ, ਮੈਂ ਨਹੀਂ ਕਹਿੰਦਾ ਕਿ ਸਾਰੇ ਪੁਲਿਸ ਵਾਲੇ ਗਲਤ ਨਹੀਂ ਹੁੰਦੇ ਤੇ ਸਾਰੇ ਫੌਜੀ ਸਹੀ ਨਹੀਂ ਹੁੰਦੇ, ਮੈਂ ਹਰ ਥਾਂ ਤੇ ਇਹ ਗੱਲ ਬੋਲਦਾ, ਪਰ ਜੇਕਰ ਤਿੰਨ ਇੰਸਪੈਕਟਰਾਂ ਨੇ ਗਲਤੀ ਕੀਤੀ ਹੈ, ਪਹਿਲੀ ਗੱਲ ਤਾਂ ਜਿਹੜਾ ਫੌਜ ਦਾ ਕਰਨਲ ਜਿਹੜਾ ਰੈਂਕ ਹੁੰਦਾ ਹੈ, ਉਹ ਇੱਕ ਐਸਐਸਪੀ ਰੈਂਕ ਦੇ ਬਰਾਬਰ ਹੁੰਦਾ ਹੈ, ਕਿਉਂਕਿ ਉਹਦੇ ਵੀ ਇੱਥੇ ਦੋ ਸਟਾਰ ਤੇ ਇੱਕ ਅਸ਼ੋਕ ਲੱਗਿਆ ਹੁੰਦਾ ਹੈ।
ਤੇ ਐਸਐਸਪੀ ਦੇ ਵੀ ਇੱਕ ਅਸ਼ੋਕ ਜਾਂ ਇੱਕ ਸਟਾਰ ਹੁੰਦਾ ਤੇ ਜਾਂ ਦੋ ਸਟਾਰ ਹੁੰਦੇ ਆ। ਐਸਐਸਪੀ ਰੈਂਕ ਤੋਂ ਉੱਪਰ ਦਾ ਜਿਹੜਾ ਅਧਿਕਾਰੀ ਆ ਫੌਜ ਦਾ, ਉਹ ਤਿੰਨ ਇੰਸਪੈਕਟਰਾਂ ਨੇ ਕੁੱਟਤਾ। ਖਾਸ ਕਰਕੇ ਜਿਹੜੀ ਪਟਿਆਲਾ ਦੀ ਜਿਹੜੀ ਪੁਲਿਸ ਹੈ, ਤੁਸੀਂ ਦੇਖ ਸਕਦੇ ਹੋ ਬਹੁਤ ਭਰਾਵਾਂ ਦੇ ਨਾਲ ਹੋਏ ਹੋਣਗੇ। ਖਾਸ ਕਰਕੇ ਜਿਹੜਾ ਆਪਾਂ ਕਹਿ ਦਈਏ ਕਿ ਜਿਹੜਾ ਗੁਰਦੁਆਰਾ ਸਾਹਿਬ ਹੈ, ਦੁੱਖ ਨਿਵਾਰਨ ਸਾਹਿਬ, ਉਹਦਾ ਜਿਹੜਾ ਚੌਂਕ ਹੈ, ਉਹਦੇ ਤੇ ਜਿਹੜੇ ਪੁਲਿਸ ਮੁਲਾਜ਼ਮ ਖੜੇ ਹੁੰਦੇ ਆ, ਪੈਸੇ ਲੈ ਕੇ ਹਮੇਸ਼ਾ ਚਲਾਨ ਕੱਟਦੇ ਆ। ਜਿਹੜੀ ਟ੍ਰੈਫਿਕ ਪੁਲਿਸ ਦੀ ਆਪਾਂ ਗੱਲ ਕਰ ਰਹੇ ਹਾਂ, ਸਭ ਤੋਂ ਬਦਨਾਮ ਇਸ ਵੇਲੇ ਪਟਿਆਲਾ ਪੁਲਿਸ ਹੈ, ਕਿਉਂਕਿ ਮੇਰਾ ਵੀ ਚਲਾਨ ਕੱਟਿਆ ਗਿਆ, ਹਜੇ ਚਲਾਨ ਮੇਰੇ ਕੋਲੇ ਪਿਆ, ਸੀਸੀਟੀਵੀ ਫੁਟੇਜ ਕਢਾ ਲੈਣ। ਮੇਰੀ ਸੀਟ ਬੈਲਟ ਵੀ ਲੱਗੀ ਸੀ, ਹਰੀ ਬੱਤੀ ਵਿੱਚ ਦੀ ਲੰਘਿਆ, ਫੇਰ ਵੀ ਉਹਨਾਂ ਨੇ ਜਿਹੜਾ ਚਲਾਨ ਹੈ, ਕਿਉਂਕਿ ਮੈਂ ਇੱਕ ਵਰਦੀਧਾਰੀ ਬੈਲਟ ਬੰਦ ਹੋਣ ਦੇ ਕਾਰਨ ਮੈਂ ਉਸ ਵੇਲੇ ਜਿਹੜੇ ਇਹਨਾਂ ਦੇ ਅਧਿਕਾਰੀ ਸੀ ਜਾਂ ਜਿਹੜੇ ਫੇਸਬੁੱਕ ਦੇ ਉੱਪਰ ਆਪਣੇ ਬੋਲਦੇ ਆ ਬੰਦੇ, ਮੈਂ ਉਹਨਾਂ ਨੂੰ ਦੱਸਿਆ ਤੇ ਕਿਸੇ ਨੇ ਹਾਂ ਦਾ ਨਾਰਾ ਨਹੀਂ ਭਰਿਆ। ਤੇ ਮੈਂ ਇਸ ਕਰਕੇ ਪੰਜਾਬ ਪੁਲਿਸ ਦਾ, ਕਿਉਂਕਿ ਬੈਲਟ ਬੰਦ ਹੈ, ਜੇਕਰ ਅਸੀਂ ਬੇਇੱਜ਼ਤੀ ਕਰਾਂਗੇ ਜਾਂ ਉਹ ਕਰਾਂਗੇ ਤਾਂ ਫਿਰ ਸਾਡੇ ਪੱਲੇ ਵੀ ਕੀ ਆ? ਅਸੀਂ ਮਜਬੂਰ ਹੋਏ ਬੈਠੇ ਆ ਅੱਜ ਇਹਨਾਂ ਗੱਲਾਂ ਤੇ ਬੋਲਣ ਨੂੰ, ਕਿਉਂਕਿ ਇਹਨਾਂ ਦਾ ਹੌਸਲਾ ਦਿਨੋਂ ਦਿਨ ਵਧਦਾ ਜਾ ਰਿਹਾ। ਤੇ ਜਿਹੜੀ ਸਰਕਾਰਾਂ ਨੇ ਜਿਹੜੀ ਪੁਲਿਸ ਨੂੰ ਇਹਦੇ ਜਿਹੜੇ ਵੱਧ ਅਧਿਕਾਰ ਦਿੱਤੇ ਆ ਜਾਂ ਇਹਨਾਂ ਦਾ ਜਿਹੜਾ ਹੰਕਾਰ ਹੈ ਉਹ ਚੜ੍ਹ ਕੇ ਬੋਲਦਾ, ਜ਼ਰੂਰ ਤੁਸੀਂ ਦੱਸਿਓ। ਕਿਉਂਕਿ ਇੱਕ ਫੌਜ ਦੇ ਕਰਨਲ ਦੀ ਘਰਵਾਲੀ ਨੇ ਜਿਹੜਾ ਰੋ ਰੋ ਕੇ ਬਿਆਨ ਕੀਤਾ, ਕਿਉਂਕਿ ਹਜੇ ਵੀ ਤਿੰਨ ਜਿਹੜਾ ਅਣਪਛਾਤੇ ਬੰਦਿਆਂ ਤੇ ਜਿਹੜਾ ਮੁਕੱਦਮਾ ਦਰਜ ਹੋਇਆ, ਜਦੋਂ ਸੀਸੀਟੀਵੀ ਫੁਟੇਜ ਦੇ ਵਿੱਚ ਜਦੋਂ ਸਾਰਾ ਕੁਝ ਆ ਗਿਆ, ਫਿਰ ਅਣਪਛਾਤੇ ਕਿੱਥੋਂ ਰਹਿ ਗਏ? ਬਰਗਾੜੀ ਕਾਂਡ ਵਾਂਗੂ ਜਦੋਂ ਪੁਲਿਸ ਦੀ ਕੋਈ ਨਾਕਾਮੀ ਸਾਹਮਣੇ ਆਉਂਦੀ ਹੈ ਤਾਂ ਪੁਲਿਸ ਅਣਪਛਾਤਿਆਂ ਤੇ ਜਿਹੜਾ ਹੈਗਾ ਪਰਚਾ ਦਰਜ ਕਰਦੀ ਹੈ, ਕਿਉਂਕਿ ਉਹਨਾਂ ਨੇ ਉਹਨਾਂ ਅਧਿਕਾਰੀਆਂ ਨੂੰ ਬਚਾਉਣਾ ਹੁੰਦਾ, ਕਿਉਂਕਿ ਉਹ ਮੀਡੀਆ ਦੇ ਵਿੱਚ ਜਾਂ ਕਿਤੇ ਸਾਹਮਣੇ ਨਾ ਆ ਜੇ। ਤਾਂ ਅੱਜ ਵੀ ਸੁਣਨ ਦੇ ਵਿੱਚ ਆ ਰਿਹਾ ਕਿ ਜਿਹੜਾ ਪਟਿਆਲੇ ਦਾ ਜਿਹੜਾ ਮੀਡੀਆ, ਉਹਨਾਂ ਨੂੰ ਰੋਕਿਆ ਜਾ ਰਿਹਾ ਕਿ ਤੁਸੀਂ ਖਬਰ ਨਹੀਂ ਲਾਉਣੀ। ਤੇ ਇਸ ਕਰਕੇ ਤੁਹਾਨੂੰ ਬੇਨਤੀ ਕਰਦੇ ਹਾਂ, ਇਸ ਵੀਡੀਓ ਨੂੰ ਸ਼ੇਅਰ ਵੀ ਕਰਿਓ ਤੇ ਫੌਜ ਦੇ ਕਰਨਲ ਨੂੰ ਕੁੱਟਣਾ ਤੁਸੀਂ ਕੀ ਸਮਝਦੇ ਹੋ, ਕਮੈਂਟ ਵੀ ਕਰਿਓ। ਤੇ ਮੈਂ ਤਾਂ ਇਹੀ ਦੁਬਾਰੇ ਫੇਰ ਕਹਿਣਾ, ਮਾਫੀ ਮੰਗਦੇ ਆ ਕਿਉਂਕਿ ਇਹ ਮੰਦਭਾਗੀ ਘਟਨਾ ਹੈ, ਪਰ ਫੇਰ ਵੀ ਮੈਂ ਕਹਿਣਾ ਚੰਗਾ ਇਸ ਕਰਕੇ ਹੋਇਆ ਕਿ ਹੋ ਸਕਦਾ ਸਾਡੀ ਫੌਜ ਜਾਗ ਜੇ, ਹੋ ਸਕਦਾ ਜਿਹੜੇ ਲੱਖ ਲਾਹਨਤਾਂ ਮੈਂ ਕਹਿਣਾ ਅਮਿਤ ਸ਼ਾਹ ਨੂੰ ਉਹ ਜਾਗ ਜੇ, ਲੱਖ ਲਾਹਨਤਾਂ ਮੋਦੀ ਦੇ ਉਹ ਜਾਗ ਜੇ, ਤੇ ਲੱਖ ਲਾਹਨਤਾਂ ਭਗਵੰਤ ਮਾਨ ਦੇ, ਹੋ ਸਕਦਾ ਉਹ ਵੀ ਜਾਗ ਜੇ, ਤਾਂ ਕਿ ਜਿਹੜੀ ਫੌਜ ਆ ਸਾਡੀ, ਜੇ ਫੌਜ ਦਾ ਮਨੋਬਲ ਡਿੱਗਣ ਲੱਗਿਆ ਤਾਂ ਸਾਡਾ ਭਾਰਤ ਕਿੱਧਰ ਨੂੰ ਜਾ ਰਿਹਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।